ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਜੋ ਪੰਜ ਮੈਂਬਰੀ ਕਮੇਟੀ ਅਕਾਲ ਤਖਤ ਸਾਹਿਬ ਤੋਂ ਬਣਾਈ ਗਈ ਹੈ, ਉਹਦੇ ਸੰਬੰਧ ਵਿੱਚ, ਤੇ ਜੋ ਲੋਕਾਂ ਦੇ ਰੰਗ ਵੰਗੇ ਵਿਚਾਰ ਨੇ, ਉਹਦੇ ਬਾਰੇ ਆਪਾਂ ਕੁਝ ਗੱਲਾਂ ਸਾਂਝੀਆਂ ਕਰਨ ਲੱਗੇ ਹਾਂ। ਅਸੀਂ ਵੀ ਥੋੜ੍ਹੇ ਦਿਨ ਪਹਿਲਾਂ ਮਲੇਰਕੋਟਲੇ ਹਲਕੇ ਦੇ ਵਿੱਚ ਇਕੱਠ ਕੀਤਾ ਸੀ ਤੇ ਇਕਬਾਲ ਸਿੰਘ ਝੂੰਦਾਂ ਦੀ ਸਰਪ੍ਰਸਤੀ ਹੇਠ ਸਭ ਨੂੰ ਮਾਣ ਸਤਿਕਾਰ ਨਾਲ ਸੱਦਿਆ ਗਿਆ ਤੇ ਆਪ ਮੁਹਾਰਾ ਪੈਲਸ ਦੇ ਵਿੱਚ ਬਹੁਤ ਭਾਰੀ ਇਕੱਠ ਹੋਇਆ। ਹਰ ਇੱਕ ਨੇ ਸੰਬੋਧਨ ਕੀਤਾ ਤੇ ਸੰਬੋਧਨ ਕਰਨ ਦਾ ਵੀ ਹਰ ਇੱਕ ਦਾ ਤਰੀਕਾ ਬਹੁਤ ਵਧੀਆ ਸੀ, ਕਿਉਂਕਿ ਇੱਕ ਅਕਾਲ ਤਖਤ ਸਾਹਿਬ ਤੋਂ ਸਾਨੂੰ ਹੁਕਮ ਹੋਇਆ, ਜੋ ਸਾਡੇ ਪੰਥ ਤੇ ਸਾਡੇ ਧਰਮ ਦੇ ਟਰਸਟਾਂ ਦੇ ਵਿੱਚ ਜੋ ਕੁਝ ਚੱਲ ਰਿਹਾ, ਜੋ ਸਾਡੇ ਆਪਸੀ ਬਗਾਵਤਾਂ, ਸਾਡੇ ਜਥੇਦਾਰਾਂ ਨੂੰ ਲਾਹੁਣ ਦੀਆਂ ਪਾਲਿਸੀਆਂ ਚੱਲਦੀਆਂ ਨੇ, ਜੇ ਕੋਈ ਮਾੜਾ ਮੋਟਾ ਅਕਾਲ ਤਖਤ ਦੇ ਜਥੇਦਾਰ ਤੋਂ ਉੱਚਾ ਨੀਵਾਂ ਹੋ ਗਿਆ ਤਾਂ ਉਹਨੂੰ ਲਾਹੁਣ ਲਈ ਬਿੰਦ ਲਾਉਂਦੇ ਤੇ ਕੋਈ ਸਤਿਕਾਰ ਨਹੀਂ ਤੀ। ਜਥੇਦਾਰ ਨੂੰ ਪਦਵੀ ਤੇ ਬਿਠਾਉਣ ਲਈ ਬਹੁਤ ਸਤਿਕਾਰ ਦਿੱਤਾ ਜਾਂਦਾ, ਪਰ ਜਦੋਂ ਜਥੇਦਾਰ ਨੂੰ ਲਾਹ ਕੇ ਘਰ ਨੂੰ ਤੋਰਿਆ ਜਾਂਦਾ ਤਾਂ ਉਹਦਾ ਕੋਈ ਸਤਿਕਾਰ ਨਹੀਂ ਕੀਤਾ ਜਾਂਦਾ ਸੀ। ਉਹ ਚੀਜ਼ਾਂ ਦਾ ਵਿਰੋਧ ਕਰਦੇ ਹੋਏ ਤੇ ਜੋ ਬੇਅਦਬੀਆਂ ਹੋਈਆਂ, ਜੋ ਸਮੁੱਚੇ ਪੰਥ ਤੇ ਕੁੱਟਮਾਰ ਹੋਈ, ਸਾਡੀਆਂ ਉਹ ਸਮੇਂ ਦੀਆਂ ਸਰਕਾਰਾਂ ਨੇ ਕੁਝ ਨਹੀਂ ਕੀਤਾ ਤੇ ਸਰਸੇ ਵਾਲੇ ਨੂੰ ਮਾਫੀ ਦੇਣਾ ਤੇ ਬਾਅਦ ਚ ਮਾਫੀ ਵਾਪਸ ਲੈਣਾ, ਉਹ ਸਾਨੂੰ ਗੱਲਾਂ ਕਲੰਕਿਤ ਕਰਦੀਆਂ ਹੋਈਆਂ ਸਾਡੇ ਪੰਥ ਦੇ ਵਿੱਚ ਬਹੁਤ ਵੱਡੀ ਬਗਾਵਤ ਦੀ ਸੁਰ ਖੜ੍ਹੀ ਹੋ ਗਈ। ਹੁਣ ਦੋ ਧੜੇ ਫੇਰ ਬਣ ਗਏ ਤੇ ਇੱਕ ਬਾਦਲ ਧੜਾ ਤੇ ਵਿੱਚੇ ਬਾਗੀ ਧੜਾ ਕਹਿ ਦਿੰਦੇ ਨੇ, ਤੇ ਪਰ ਅਸੀਂ ਬਾਗੀ ਧੜਾ ਨਹੀਂ ਕਹਿੰਦੇ, ਅਸੀਂ ਤਾਂ ਉਹ ਬੰਦਿਆਂ ਨਾਲ ਖੜ੍ਹੇ ਹਾਂ ਜੋ ਅਕਾਲ ਤਖਤ ਤੋਂ ਹੁਕਮ ਹੋਇਆ ਤੇ ਅਕਾਲ ਤਖਤ ਨੇ ਡਿਊਟੀ ਲਾਈ। ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਪੰਜ ਸੱਤ ਬੰਦਿਆਂ ਨੂੰ ਮੂਹਰੇ ਲਿਆਂਦਾ, ਜਿਹਦੇ ਵਿੱਚੋਂ ਦੋ ਬੰਦੇ ਭਗੌੜੇ ਹੋ ਗਏ ਤੇ ਪੰਜ ਬੰਦੇ ਅੱਜ ਵੀ ਅਕਾਲ ਤਖਤ ਤੇ ਉਹ ਹੁਕਮਾਂ ਦੀ ਪਾਲਣਾ ਕਰਦੇ ਹੋਏ ਨਵੀਂ ਯੂਥ ਦੀ ਭਰਤੀ ਤੇ ਲੋਕਾਂ ਦੀ ਭਰਤੀ ਜੋ ਅਕਾਲੀ ਦਲ ਨੂੰ ਪਿਆਰ ਕਰਦੇ ਨੇ, ਅੱਜ ਵੀ ਉਹਨਾਂ ਨੂੰ ਨਾਲ ਲੈ ਕੇ ਚੱਲਣ ਲਈ ਪੂਰਾ ਸਹਿਯੋਗ ਪਿੰਡਾਂ ਚੋਂ ਮੰਗ ਰਹੇ ਨੇ। ਹੁਣ ਵੀ ਇਹ ਜੋ ਪਹਿਲਾਂ ਲੋਕ ਤੇ ਅਕਾਲੀ ਦਲ ਦੇ ਵਿੱਚ ਬਣੇ ਹੋਏ ਤੇ ਆਪਦੇ ਬਿਆਨ ਦਿੰਦੇ ਤੇ ਪੁੱਠੇ ਸਿੱਧੇ ਕਿਸੇ ਨੂੰ, ਕਿਉਂਕਿ ਸਭ ਤੋਂ ਬੜੀ ਤਾਂ ਇੱਕ ਗੱਲ ਤੁਸੀਂ ਹੋਰ ਸਭ ਲੋਕਾਂ ਨੇ ਸੁਣੀ ਆ, ਜਦ ਅਕਾਲੀ ਦਲ ਦੇ ਵਿੱਚ ਹੁੰਦੇ ਤੇ ਕੋਈ ਬਾਗੀ ਬੋਲਦਾ ਸੀ, ਜਦ ਉਹਨੂੰ ਆਰਐਸਐਸ ਦਾ ਏਜੰਟ, ਬੀਜੇਪੀ ਦਾ ਬੰਦਾ, ਮਤਲਬ ਅਲੱਗ-ਅਲੱਗ ਤਰ੍ਹਾਂ ਦੇ ਉਹਦੇ ਨਾਂ ਲਏ ਜਾਂਦੇ ਸੀ। ਹੁਣ ਵੀ ਉਹੀ ਗੱਲ ਆ। ਹੁਣ ਇਹ ਪੰਜ ਮੈਂਬਰੀ ਕਮੇਟੀ ਜੋ ਬਣੀ ਆ, ਅਕਾਲ ਤਖਤ ਸਾਹਿਬ ਨੇ ਬਣਾਈ ਆ ਪੰਜ ਮੈਂਬਰੀ ਕਮੇਟੀ, ਅੱਜ ਵੀ ਇਹਨਾਂ ਤੇ ਉਹੀ ਗੱਲ ਚੱਲਦੀ ਆ ਵੀ ਇਹ ਜੀ ਬੀਜੇਪੀ ਦੇ ਅੰਡਰ ਨੇ, ਇਹ ਆਰਐਸਐਸ ਨਾਲ ਮਿਲੇ ਹੋਏ ਨੇ, ਇਹਨਾਂ ਦੇ ਖਾਕੀ ਨਿੱਕਰਾਂ ਨੇ। ਕਾਰਨ ਕੀ ਆ? ਅਸੀਂ ਆਪਦੇ ਆਪ ਨੂੰ ਭੰਡਣ ਦੇ ਵਿੱਚ ਆਪ ਹੀ ਸਾਡਾ ਪੂਰਾ ਜ਼ੋਰ ਲੱਗਿਆ ਹੋਇਆ।
ਹਰ ਇੱਕ ਕਮੇਟੀਆਂ ਬਣਦੀਆਂ ਨੇ, ਪਿੰਡ ਦੇ ਵਿੱਚ ਪੰਚਾਇਤ ਵੀ ਬਣਦੀ ਆ। ਪੰਚਾਇਤ ਵੀ ਪੰਜ ਸਾਲ ਬਾਅਦ ਅਲਟਾ ਪਲਟੀ ਹੋ ਜਾਂਦੀ। ਜੇ ਆਪਾਂ ਨੂੰ ਸਰਪੰਚ ਪਿੰਡ ਦਾ ਨਹੀਂ ਚੰਗਾ ਲੱਗਦਾ, ਜੇ ਉਹ ਦੁਬਾਰੇ ਖੜਾ ਤਾਂ ਆਪਾਂ ਹਰਾ ਕੇ ਨਵੇਂ ਸਰਪੰਚ ਨੂੰ ਉਹਦੇ ਬਰਾਬਰ ਖੜਾ ਦਿੰਦੇ ਆ। ਕਿਉਂਕਿ ਸ਼੍ਰੋਮਣੀ ਕਮੇਟੀ ਵੀ ਇੱਕ ਉਸੇ ਤਰ੍ਹਾਂ ਜੋ ਪਾਰਟੀ ਆ, ਜੇ ਪਾਰਟੀ ਦਾ ਪ੍ਰਧਾਨ ਆ, ਪਾਰਟੀ ਦੇ ਪ੍ਰਧਾਨ ਤੋਂ ਗਲਤੀਆਂ ਹੋ ਗਈਆਂ, ਜੇ ਆਪਾਂ ਨਵਾਂ ਪ੍ਰਧਾਨ ਅੱਗੇ ਲਿਆਉਣਾ ਚਾਹੁੰਦੇ ਆ ਤਾਂ ਇਹ 'ਚ ਕਿਸੇ ਨੂੰ ਕੋਈ ਤਕਲੀਫ ਨਹੀਂ ਚਾਹੀਦੀ। ਆਪਾਂ ਨੂੰ ਬਹੁਮਤ ਨਾਲ ਜਾਂ ਪਾਰਟੀ ਦੀ VOTING ਕਰਵਾ ਕੇ ਜਿਹਾ ਜਿਹਾ ਵੀ ਚਿਹਰਾ ਅੱਗੇ ਮੂਹਰੇ ਆਉਣਾ ਚਾਹੁੰਦਾ, ਜੋ ਸਹਿਮਤੀ ਦਿੰਦੇ ਨੇ ਮੈਂ ਪ੍ਰਧਾਨ ਬਣਨਾ ਚਾਹੁੰਦਾ, ਉਹਨਾਂ ਦੇ ਵਿੱਚ ਆਪਾਂ VOTING ਕਰਵਾ ਕੇ ਕਿਸੇ ਚਿਹਰੇ ਨੂੰ ਅੱਗੇ ਲਿਆ ਸਕਦੇ ਆ। ਇਹ ਇੱਕ ਕੋਈ VOTING ਵਾਲੀ ਵੀ ਗੱਲ ਨਹੀਂ ਸੀ। ਬਾਦਲ ਸਾਹਿਬ ਨੂੰ ਸਭ ਨੇ ਬਹੁਤ ਸਤਿਕਾਰ ਨਾਲ ਕਿਹਾ ਵੀ ਬਾਦਲ ਸਾਹਿਬ, ਤੁਹਾਡੇ ਤੇ ਲੋਕ ਕਿੰਤੂ ਪਰੰਤੂ ਕਰਦੇ ਨੇ ਵੀ ਕੁਝ ਸਮੇਂ ਲਈ ਤੁਸੀਂ ਸਾਈਡ ਤੇ ਹੋ ਜਾਓ, ਕਿਉਂਕਿ ਤੁਸੀਂ ਪਾਰਟੀ ਦੇ ਮੋਢੀ ਹੋ, ਮੋਢੀ ਹੀ ਰਹੋਗੇ। ਅਸੀਂ ਪਾਰਟੀ ਨੂੰ ਆਪਾਂ ਤੁਹਾਨੂੰ ਜੇ ਥੋੜ੍ਹਾ ਜਿਹਾ ਪਿੱਛੇ ਕਰਕੇ ਪਾਰਟੀ ਸਟੈਂਡ ਕਰ ਲਈਏ ਤਾਂ ਤੁਸੀਂ ਇਹਦੇ ਵਿੱਚ ਕੋਈ ਬੇਇੱਜ਼ਤੀ ਜਾਂ ਨਾਰਾਜ਼ਗੀ ਨਾ ਸਮਝੋ। ਪਰ ਮੈਨੂੰ ਕਿਆਲੀ ਸਾਹਿਬ ਦੀਆਂ ਬਹੁਤ ਗੱਲਾਂ ਸੋਹਣੀਆਂ ਲੱਗੀਆਂ, ਮਨਪ੍ਰੀਤ ਇਆਲੀ ਜੀ ਦੀਆਂ। ਉਹਨਾਂ ਨੇ ਗੱਲਾਂ ਕਹੀਆਂ ਵੀ ਮੈਂ ਬਾਦਲ ਸਾਹਿਬ ਨੂੰ ਪਰਸਨਲ ਤੌਰ ਤੇ ਮਿਲਿਆ, ਉਹਨਾਂ ਨੂੰ ਪਰਸਨਲ ਤੌਰ ਤੇ ਰਾਇਆਂ ਵੀ ਦਿੱਤੀਆਂ, ਉਹਨਾਂ ਨਾਲ ਡਿਸਕਸ ਵੀ ਕੀਤੀ, ਪਰ ਬਾਦਲ ਸਾਹਿਬ ਨੇ ਕੋਈ ਗੱਲ ਮੰਨਣ ਲਈ ਸਹਿਮਤੀ ਨਹੀਂ ਦਿੱਤੀ। ਕਿਉਂਕਿ ਬਾਦਲ ਸਾਹਿਬ ਉਹੀ ਅਕਾਲੀ, ਸ਼੍ਰੋਮਣੀ ਅਕਾਲੀ ਦਲ, ਜਿਵੇਂ ਸ਼੍ਰੋਮਣੀ ਅਕਾਲੀ ਦਲ ਮਾਨ ਆ, ਸ਼੍ਰੋਮਣੀ ਅਕਾਲੀ ਦਲ ਬਾਦਲ ਆ, ਜਾਂ ਕਿਵੇਂ ਰੰਗ ਕਈ ਪਾਰਟੀਆਂ ਹੋਰ ਨੇ ਅਕਾਲੀ ਦਲ ਜੁੜੀਆਂ, ਬਾਦਲ ਸਾਹਿਬ ਨੇ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਬਾਦਲ ਦਾ ਹੀ ਨਾਮ ਦਿੱਤਾ ਵੀ ਇਹ ਬਾਦਲ ਪਾਰਟੀ ਰਹੂਗੀ, ਕਿਉਂਕਿ ਇਹ ਸ਼੍ਰੋਮਣੀ ਅਕਾਲੀ ਦਲ ਬਾਦਲ ਨਹੀਂ ਹੈਗੀ। ਇਹ ਸ਼੍ਰੋਮਣੀ ਅਕਾਲੀ ਦਲ ਇੱਕ ਪੰਥਕ ਪਾਰਟੀ ਆ ਜਿਹਨੇ ਬਹੁਤ ਸੰਘਰਸ਼ ਕੀਤੇ ਨੇ, ਪੁਰਾਣੇ ਬੰਦਿਆਂ ਨੇ ਜੇਲ੍ਹਾਂ ਕੱਟੀਆਂ ਨੇ, ਬਹੁਤ ਔਖੀ ਇਹ ਪਾਰਟੀ ਖੜ੍ਹੀ ਕੀਤੀ ਤੀ ਤੇ ਪਾਰਟੀ ਰਾਜ ਕੀਤਾ। ਜੇ ਅੱਜ ਅਕਾਲੀ ਦਲ ਸਭ ਅਕਾਲੀ ਦਲ ਦੇ ਵਿੱਚ ਨੇ, ਅਕਾਲੀ ਦਲ ਦੀਆਂ ਜੋ ਅੱਜ ਆਉਣ ਵਾਲੇ ਸਰਕਾਰਾਂ, ਕਾਂਗਰਸ ਵੀ ਦਸ ਸਾਲ ਸਰਕਾਰ ਦਾ ਰਾਜ ਕਰ ਗਈ, ਹੁਣ ਝਾੜੂ ਵੀ ਕੰਮ ਕਰ ਰਿਹਾ, ਪਰ ਅਕਾਲੀ ਦਲ ਦੇ ਕੀਤੇ ਹੋਏ ਕੰਮ ਇਹਨਾਂ ਤੋਂ ਕਿਸੇ ਤੋਂ ਮੁਕਾਬਲਾ ਨਹੀਂ ਹੋ ਰਿਹਾ। ਜੋ ਸੜਕਾਂ, ਮੋਟਰਾਂ ਦੇ ਕਨੈਕਸ਼ਨ, ਕੱਚੇ ਘਰ, ਕਿਸੇ ਵੀ ਕੰਮ ਤੇ ਹੱਥ ਰੱਖ ਲਓ, ਸ਼ਗਨ ਸਕੀਮ ਹੋ ਗਈ, ਕੋਈ ਵੀ ਕੰਮ ਹੋਏ ਨੇ ਪੰਜਾਬ ਦੇ ਵਿੱਚ, ਆਟਾ ਦਾਲ ਸਕੀਮ, ਜੋ ਇਹ ਸਭ ਬਾਦਲ ਸਾਹਿਬ ਦੀ ਦੇਣ ਆ। ਕਿਉਂਕਿ ਬੜਾ ਬਾਦਲ ਸਾਹਿਬ ਇੱਕ ਸੁਲਝੇ ਇਨਸਾਨ ਤੇ ਜੇ ਆਪਾਂ ਉਸ ਸਮੇਂ ਦੀ ਰਾਜਨੀਤੀ ਨੂੰ ਦੇਖੀਏ ਤਾਂ ਬਰਨਾਲਾ ਸਾਹਿਬ ਨੂੰ ਮੁੱਖ ਮੰਤਰੀ ਬਣਾਇਆ ਗਿਆ, ਹੋਰ ਵੀ ਅਲੱਗ-ਅਲੱਗ ਪ੍ਰਧਾਨ ਤੇ ਚਿਹਰੇ ਆਉਂਦੇ ਜਾਂਦੇ ਰਹੇ ਨੇ ਮੂਹਰੇ। ਬਾਦਲ ਸਾਹਿਬ ਰਾਜਨੀਤੀ ਦੇ ਵਿੱਚ ਇੱਕ ਖਿਲਟੇ ਹੋਏ ਤੇ ਉਹ ਸਮੇਂ ਦੇ ਨਾਲ ਆਪਦੇ ਆਪ ਨੂੰ ਫਿਰ ਲੋਕਾਂ ਦੇ ਵਿੱਚ ਸਟੈਂਡ ਕਰ ਲੈਂਦੇ ਤੇ, ਕਿਉਂਕਿ ਹੁਣ ਬਾਦਲ, ਸੁਖਬੀਰ ਬਾਦਲ ਨੂੰ ਸਟੈਂਡ ਕਰਨ ਦੀ ਬਜਾਏ ਹੁਣ ਆਪਾਂ ਨੂੰ ਪਾਰਟੀ ਸਟੈਂਡ ਕਰਨ ਦਾ ਫਿਕਰ ਪਿਆ ਹੋਇਆ ਵੀ ਆਪਾਂ ਦੁਬਾਰੇ ਪਾਰਟੀ ਨੂੰ, ਕਿਉਂਕਿ ਇੱਕ ਖੇਤਰੀ ਪਾਰਟੀ ਆ ਜੋ ਪੰਜਾਬ ਦੇ ਪਿੱਛੇ ਤੇ ਪੰਜਾਬ ਦੀਆਂ ਮੰਗਾਂ ਲਈ ਲੜ ਸਕਦੀ ਆ। ਕਿਉਂਕਿ ਹੁਣ ਆਪਾਂ ਦਿੱਲੀ ਵਾਲੇ ਦਾ ਹਾਲ ਵੀ ਦੇਖ ਲਿਆ, ਦਿੱਲੀ ਵਾਲੇ ਨੇ ਆਪਣਾ ਕੀ ਕੀਤਾ, ਦਿੱਲੀ ਵਾਲੇ ਕਿੰਨਾ ਕਰਜ਼ੇ 'ਚ ਆਪਾਂ ਨੂੰ ਡੁਬੋ ਕੇ ਬਹਿ ਗਏ। ਇਹ ਸਾਰੀਆਂ ਚੀਜ਼ਾਂ ਨੂੰ ਦੋਖ ਦੇਖਦੇ ਹੋਏ ਲੋਕਾਂ ਦੇ ਮਨਾਂ 'ਚ ਵੀ ਆ ਵੀ ਜੋ ਅਕਾਲੀ ਦਲ ਨੇ ਕਰਕੇ ਸਾਨੂੰ ਦਿਖਾਤਾ ਜਾਂ ਅਕਾਲੀ ਦਲ ਨੇ ਸਾਨੂੰ ਦਿੱਤਾ, ਕੋਈ ਪਾਰਟੀ ਨਹੀਂ ਦੇ ਸਕੇਗੀ। ਮੋਟਰਾਂ ਦੇ ਬਿੱਲ ਮਾਫ, ਮੋਟਰਾਂ ਦੇ ਕਨੈਕਸ਼ਨ, ਜੇ ਇਹ ਮਤਲਬ ਕੋਈ ਤੁਸੀਂ ਕਿਸੇ ਕਿਸਮ ਦਾ ਮੰਗ ਚੱਕ ਲਓ ਜੋ ਅਕਾਲੀ ਦਲ ਦੀ ਦੇਣ, ਆਪਾਂ ਉਸੇ ਤਰ੍ਹਾਂ ਅਕਾਲੀ ਦਲ ਨੂੰ ਦੁਬਾਰੇ ਫਿਰ ਖੜਾ ਕਰਨਾ ਚਾਹੁੰਦੇ ਆ ਤੇ ਅਕਾਲੀ ਦਲ ਦੇ ਨਾਲ ਹਰ ਇੱਕ ਨੂੰ ਜੋੜਨਾ ਚਾਹੁੰਦੇ ਆ, ਕਿਉਂਕਿ ਜੋ ਸਾਤੋਂ ਅਕਾਲੀ ਦਲ ਦੇ ਵਿੱਚ ਪੁਰਾਣੇ ਸਮੇਂ 'ਚ ਜੋ ਗਲਤੀਆਂ ਹੋਈਆਂ ਨੇ, ਕੁਝ ਵੀ ਹੋਇਆ, ਸੁਖਬੀਰ ਬਾਦਲ ਸਾਹਿਬ ਨੇ ਚੰਗੀ ਗੱਲ ਕੀਤੀ ਹੈ, ਸਾਰੀਆਂ ਗਲਤੀਆਂ ਆਪਣੀ ਝੋਲੀ ਪਵਾਈਆਂ। ਲੋਕਾਂ ਨੇ ਵੀ ਇਹ ਗੱਲ ਦੀ ਕਦਰ ਕੀਤੀ ਵੀ ਬਾਦਲ ਸਾਹਿਬ ਨੇ ਗਲਤੀਆਂ ਮੰਨ ਲਈਆਂ। ਗਲਤੀਆਂ ਮੰਨਣ ਤੋਂ ਬਾਅਦ ਜੇ ਹੁਣ ਹੁਣ ਮਤਲਬ ਚੱਲਦਾ ਰੌਲਾ ਵੀ ਪੰਜ ਮੈਂਬਰੀ ਕਮੇਟੀ ਨੂੰ ਕੀ ਰੌਲਾ ਭਰਤੀ ਕਰਨ ਦੀ, ਜੇ ਸਿਰਫ ਗੱਲ ਇੱਕ ਹਾਂ ਨਾ ਤੀ, ਬਾਦਲ ਸਾਹਿਬ ਨੇ ਪੰਜ ਮੈਂਬਰੀ ਕਮੇਟੀ ਬਣਨ ਤੋਂ ਬਾਅਦ ਅਕਾਲੀ ਦਲ 'ਚ ਉੱਥੇ ਗਲਤੀ ਮੰਨੀ, ਸਜ਼ਾਵਾਂ ਪੂਰੀਆਂ ਕੀਤੀਆਂ ਤੇ ਭਰਤੀ ਸ਼ੁਰੂ ਕਰਤੀ। ਪੰਜ ਮੈਂਬਰੀ ਕਮੇਟੀ ਨੇ ਕੀ ਕਿਹਾ ਸੀ ਵੀ ਜੋ ਤੁਸੀਂ ਭਰਤੀ ਕੀਤੀ ਆ, ਸਾਨੂੰ ਭਰਤੀ ਚੈੱਕ ਕਰ ਲੈਣ ਦਿਓ ਵੀ ਇਹ ਭਰਤੀ ਸਹੀ ਹੋਗੀ। ਸਿਰਫ ਇੰਨੀ ਕੁ ਗੱਲ ਤੇ ਗਰਾਰੀ ਫਸੀ ਆ। ਉਹ ਕਹਿੰਦੇ ਅਸੀਂ ਜਿਵੇਂ ਭਰਤੀ ਕਰਤੀ ਠੀਕ ਆ, ਤੁਸੀਂ ਇਹਦੇ ਵਿੱਚ ਇੰਟਰਫੇਅਰ ਨਹੀਂ ਕਰ ਸਕਦੇ। ਅਕਾਲ ਤਖਤ ਸਾਹਿਬ ਤੋਂ ਸੱਤ ਬੰਦਿਆਂ ਦਾ ਨਾਂ ਨੌ ਕਿਸੇ ਕਾਰਨ ਕਰਕੇ ਹੋਇਆ, ਉਹ ਕਿਸੇ ਨੇ ਉੱਥੋਂ ਨਾਂ ਜਾ ਕੇ ਲਿਖ ਕੇ ਦਿੱਤੇ ਨਹੀਂ। ਜਥੇਦਾਰ ਦਾ ਸਭ ਤੋਂ ਨਾਂ ਬੁਲਾਏ ਤਾਂ ਹੈ ਨਹੀਂ। ਜਥੇਦਾਰ ਸਾਹਿਬ ਨੂੰ ਜੋ ਬੰਦੇ ਚੰਗੇ ਲੱਗੇ ਪਾਰਟੀ ਦੇ ਵਿੱਚ, ਉਹਨਾਂ ਨੇ ਉਹ ਬੰਦਿਆਂ ਦੇ ਨਾਂ ਲਏ ਨੇ, ਉਹ ਬੰਦੇ ਅੱਗੇ ਲਿਆਂਦੇ ਨੇ। ਪਾਰਟੀ ਦੇ ਵਿੱਚ ਵੀ ਹੋ ਸਕਦੇ ਨੇ, ਪਾਰਟੀ ਤੋਂ ਬਾਹਰ ਵੀ ਹੋ ਸਕਦੇ। ਜਿਹੋ ਜਿਹੇ ਚਿਹਰੇ ਨੂੰ ਠੀਕ ਲੱਗੇ ਵੀ ਪਾਰਟੀ ਲਈ ਸਹੀ ਕੰਮ ਕਰ ਸਕਦੇ ਨੇ, ਪਾਰਟੀ ਨੂੰ ਇੱਕ ਮੁੱਠ ਕਰ ਸਕਦੇ ਨੇ, ਉਹ ਪੰਜ ਚਿਹਰੇ ਅੱਗੇ ਲਿਆਂਦੇ, ਸੱਤ ਚਿਹਰੇ ਅੱਗੇ ਲਿਆਂਦੇ, ਪੰਜ ਇਸ ਟਾਈਮ ਕੰਮ ਕਰ ਰਹੇ ਨੇ। ਪਰ ਜੇ ਹੁਣ ਉਹ ਚਿਹਰੇ ਅੱਗੇ ਆਏ ਨੇ, ਉਹ ਚਿਹਰਿਆਂ ਦੀ ਕੋਈ ਮੰਨੂਗਾ ਨਹੀਂ ਗੱਲ, ਕਿਉਂਕਿ ਦੋ ਚਿਹਰੇ ਕਿਉਂ ਵਿੱਚੋਂ ਭੱਜ ਗਏ? ਉਹ ਬਾਦਲ ਸਾਹਿਬ ਦੇ ਪ੍ਰਭਾਵ ਤੋਂ ਡਰਦੇ ਵਿੱਚੋਂ ਭੱਜ ਗਏ। ਉਹ ਬਾਦਲ ਸਾਹਿਬ ਦੇ ਵਿਰੋਧ ਦੇ ਵਿੱਚ ਖੜ ਨਹੀਂ ਸਕਦੇ ਤੇ ਜਾਂ ਕੋਈ ਉਹ ਲਿਖਤੀ ਰੂਪ ਵਿੱਚ ਲਿਖ ਕੇ ਨਹੀਂ ਦੇ ਸਕਦੇ। ਉਹਨਾਂ ਨੇ ਇਹਦੇ ਨੂੰ ਸੋਚਿਆ ਵੀ ਆਪਾਂ ਸਾਈਡ ਤੇ ਹੋ ਜਾਓ। ਚਲੋ ਉਹਨਾਂ ਦੀ ਆਪਦੀ ਸੋਚ ਆ, ਪਰ ਬਹੁਤ ਵੱਡੀ ਇਹ ਸੱਤ ਬੰਦਿਆਂ ਦਾ ਨਾਂ ਤੀ ਜੋ ਅਕਾਲ ਤਖਤ ਸਾਹਿਬ ਤੋਂ ਅਨਾਉਂਸ ਹੋਇਆ, ਕਿਉਂਕਿ ਬਹੁਤ ਕਰਮ ਵਾਲੇ ਇਨਸਾਨ ਨੇ ਉਹ ਜਿਨ੍ਹਾਂ ਦਾ ਨਾਂ ਅਕਾਲ ਤਖਤ ਸਾਹਿਬ ਤੋਂ ਬੋਲਿਆ ਜਾਵੇ ਤੇ ਇਹ ਪਾਰਟੀ ਦੀ ਬਾਗਡੋਰ ਤੇ ਪਾਰਟੀ ਨੂੰ ਸਹੀ ਸਟੇਸ਼ਨ ਤੇ ਲੈ ਕੇ ਆਉਣਗੇ। ਪਰ ਸਾਡੀ ਉਹ ਸਮਾਂ ਸਾਡੇ ਮੂਹਰਲੇ ਲੀਡਰਾਂ ਦਾ ਜੋ ਗੱਲਾਂ ਮੰਨਣ ਨੂੰ ਤਿਆਰ ਨਹੀਂ, ਪਾਰਟੀ ਨੂੰ ਇਕੱਠੇ ਹੋਣ ਨੂੰ ਤਿਆਰ ਨਹੀਂ ਤੇ ਪਾਰਟੀ ਦੀ ਪ੍ਰਧਾਨਗੀ ਪਿੱਛੇ ਲੜਾਈ ਆ। ਕੋਈ ਕਹਿੰਦਾ ਇਹ ਪੰਜੇ ਪਾਰਟੀ ਦੀ ਪ੍ਰਧਾਨਗੀ ਮੰਗਦੇ ਨੇ, ਕੋਈ ਬਾਦਲ ਸਾਹਿਬ ਕਹਿੰਦਾ, ਪਰ ਕਿਸੇ ਨੂੰ ਪ੍ਰਧਾਨਗੀ ਨਾ ਦਿਓ। ਆਪਾਂ ਪਰਚੀਆਂ ਕੱਟ ਰਹੇ ਹਾਂ, ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਰ ਰਹੇ ਹਾਂ, ਉਹ ਭਰਤੀ ਦੇ ਵਿੱਚੋਂ ਬਲਾਕਾਂ ਦੇ ਵਿੱਚੋਂ ਆਪਾਂ VOTING ਕਰਵਾ ਲਓ, ਜਿਹਦੇ ਪੱਖ 'ਚ ਵੋਟ ਜ਼ਿਆਦਾ ਹੋਊਗੀ, ਉੱਪਰਲੀਆਂ ਵੋਟਾਂ ਹੋਣਗੀਆਂ ਜਾ ਕੇ, ਜਿਹੜਾ ਪ੍ਰਧਾਨ ਬਣੂਗਾ ਆਪਾਂ ਨੂੰ ਪ੍ਰਧਾਨ ਮੰਨਣ ਲਈ ਤਿਆਰ ਹੋ ਜਾਓ। ਜੇ ਤੁਸੀਂ ਇਹੀ ਦੁਬਿਧਾ ਦੇ ਵਿੱਚ ਰਹਿਣਾ ਤਾਂ ਪਹਿਲਾਂ ਪੰਦਰਾਂ ਸਾਲ ਲੰਘੇ, ਇੱਕ ਤਰ੍ਹਾਂ ਪੰਜ ਸੱਤ ਸਾਲ ਹੋਰ ਲੰਘ ਜਾਣਗੇ, ਜਿਹੜੇ ਤੁਸੀਂ ਮੂਹਰੇ ਫਿਰਦੇ ਹੋ ਤੁਸੀਂ ਵੀ ਨੇੜੇ ਲੱਗ ਜਾਓਗੇ, ਨਵੇਂ ਚਿਹਰੇ ਆਟੋਮੈਟਿਕ ਉਸ ਟਾਈਮ ਲਈ ਮੂਹਰੇ ਆ ਜਾਣਗੇ। ਕਿਉਂਕਿ ਜੇ ਤੁਸੀਂ ਆਪਦੀ ਇੱਜ਼ਤ ਚਾਹੁੰਦੇ ਹੋ ਤੇ ਮਾਣ ਸਤਿਕਾਰ ਚਾਹੁੰਦੇ ਹੋ ਤਾਂ ਤੁਸੀਂ ਹੁਣ ਇਹ ਗੱਲਾਂ ਮੰਨ ਲਓ। ਜੇ ਤੁਸੀਂ ਪੰਜ ਸੱਤ ਸਾਲ ਨੂੰ ਇਹ ਗੱਲਾਂ ਤੁਸੀਂ ਮੰਨਿਓ ਨਾ ਮੰਨਿਓ, ਤੁਹਾਡੇ ਚੋਂ ਅੱਧੇ ਚਿਹਰੇ ਤਾਂ ਵੈਸੇ ਹੀ ਸੇਵਾ ਕਰਨ ਯੋਗ ਨਹੀਂ ਰਹੋਗੇ, ਕਿਉਂਕਿ ਬਿਰਧ ਹੋ ਜਾਣੇ ਨੇ। ਮੇਰੀ ਹੀ ਹੱਥ ਬੰਨ੍ਹ ਕੇ ਬੇਨਤੀ ਆ ਦੀ ਪੰਜ ਮੈਂਬਰੀ ਕਮੇਟੀ ਦੇ ਨਾਲ ਰਲ ਕੇ ਕਿਸੇ ਨੂੰ ਪ੍ਰਧਾਨਗੀ ਦੀ ਲੋੜ ਨਹੀਂ ਹੈਗੀ। ਤੁਸੀਂ ਯੂਥ ਦੀ ਤੇ ਪਿੰਡਾਂ ਚੋਂ ਭਰਤੀ ਦੁਬਾਰੇ ਕਰ ਲਓ, ਉਹ ਭਰਤੀ ਦੀ VOTING ਕਰਵਾ ਲਓ, VOTING ਦੇ ਹਿਸਾਬ ਨਾਲ ਜੋ ਪ੍ਰਧਾਨ ਬਣਦਾ ਉਹਨੂੰ ਪ੍ਰਧਾਨ ਬਣਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।